ਹਲਕਾ ਬਲਾਚੌਰ ਤੋਂ ਲਗਾਤਾਰ 4 ਵਾਰ ਵਿਧਾਇਕ ਤੇ 2 ਵਾਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਵਿੱਚ ਮੁੱਖ ਸੰਸਦੀ ਸਕੱਤਰ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ chaudhry nand lal ਦਾ, ਜਿਨ੍ਹਾਂ ਦਾ ਬੀਤੇ ਕੱਲ੍ਹ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਅੱਜ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਕਰੀਮਪੁਰ ਧਿਆਨੀ ਦੇ ਸ਼ਮਸ਼ਾਨ ਘਾਟ ਵਿਖੇ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਡਾਕਟਰ ਦਲਜੀਤ ਸਿੰਘ ਚੀਮਾ, ਸੁਰਿੰਦਰ ਸਿੰਘ ਪੋਲੇਵਾਲ ਰਾਠਾਂ, ਡਾਕਟਰ SK ਸੁੱਖੀ ਅਤੇ ਹੋਰ ਅਹਿਮ ਸ਼ਖਸੀਅਤਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤੇ ਡਾਕਟਰ ਦਲਜੀਤ ਸਿੰਘ ਚੀਮਾ, ਪਰਮਿੰਦਰ ਸਿੰਘ ਬਾਗੀ, ਰਣਜੀਤ ਸਿੰਘ ਤਲਵੰਡੀ ਅਤੇ ਬੀਬੀ ਸੁਨੀਤਾ ਚੌਧਰੀ ਨੇ ਕਿਹਾ।
ਕਿ ਸਾਡੇ ਬਹੁਤ ਹੀ ਪਿਆਰੇ chaudhry nand lal ਜੀ ਕੱਲ੍ਹ ਸਾਨੂੰ ਸਰੀਰ ਵਿਛੋੜਾ ਦੇ।
ਥੋੜ੍ਹੀ ਉੱਚੀ ਬੋਲੋ ਜ਼ਰਾ।
ਜਿਹੜੀ ਉਹਨਾਂ ਦੀ ਸ਼ਖਸੀਅਤ ਸੀ, ਉਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ। ਗਰੀਬੀ ਦੇ ਵਿੱਚੋਂ ਪੈਦਾ ਹੋ ਕੇ ਇਸ ਸਥਾਨ ਦੇ ਉੱਤੇ ਪਹੁੰਚਣਾ ਔਰ ਸਾਰੀ ਉਮਰ ਮਨੁੱਖਤਾ ਦੀ ਸੇਵਾ ਕਰਨੀ, ਸਾਦਗੀ 'ਚ ਰਹਿਣਾ, ਇਮਾਨਦਾਰੀ 'ਚ ਰਹਿਣਾ, ਇੱਕ ਬੇਦਾਗ ਸ਼ਖਸੀਅਤ ਦੇ ਤੌਰ ਦੇ ਉੱਤੇ ਉਹ ਵਿਚਰਿਆ। ਔਰ ਅੱਜ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦੇ ਨਾਲ ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ, ਇਕੱਲਾ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਨੂੰ ਔਰ ਖਾਸ ਤੌਰ ਤੇ ਗੁੱਜਰ ਸਮਾਜ ਦੇ ਦੇਸ਼ ਦੇ ਮੋਢੀ ਕਤਾਰ ਦੇ ਆਗੂ ਸਨ, ਸਾਰਿਆਂ ਨੂੰ ਬਹੁਤ ਵੱਡਾ ਘਾਟਾ। ਮੈਂ ਵਿਛੜੀ ਆਤਮਾ ਵਾਸਤੇ ਅਰਦਾਸ ਕਰਦਾ ਹਾਂ ਪਰਮਾਤਮਾ ਨੂੰ ਕਿ ਚਰਨਾਂ 'ਚ ਅਰਦਾਸ ਕਰਦਾ ਕਿ ਸਾਰਿਆਂ ਨੂੰ ਭਾਣਾ ਮੰਨਣਾ।
ਸੱਚੇ ਸੁੱਚੇ ਇਨਸਾਨ chaudhry nand lal ਜੀ ਦੇ ਦੇਹਾਂਤ ਤੇ ਪਹੁੰਚੀ ਹੋਈ ਸਮੂਹ ਸਾਧ ਸੰਗਤ ਦਾ ਭੂਰੀ ਵਾਲੇ ਐਜੂਕੇਸ਼ਨ ਟਰਸਟ ਵੱਲੋਂ ਮੈਂ ਧੰਨਵਾਦ ਕਰਦਾ ਹਾਂ ਔਰ ਇਸ ਸਮੇਂ ਮੈਂ ਤੁਹਾਨੂੰ ਯਾਦ ਕਰਾਉਂਦਾ ਹਾਂ ਕਿ chaudhry nand lal ਸੱਚੇ ਸੁੱਚੇ ਦਿਆਨਤਦਾਰ ਸਿਆਸਤਦਾਨ ਸਨ। ਉਹਨਾਂ ਦੀ ਦਿਆਨਤਦਾਰੀ ਦਾ ਮੁੱਖ ਕਾਰਨ ਇਹ ਸੀ ਕਿ ਉਹ ਮਹਾਰਾਜ ਭੂਰੀ ਵਾਲੇ ਦੇ ਭਗਤ ਸਨ। ਜੋ ਵੀ ਸਿੱਖਿਆ ਉਹ ਦਿੰਦੇ ਸਨ, ਉਸ ਸਿੱਖਿਆ ਨੂੰ ਉਹ ਖਿੜੇ ਮੱਥੇ ਪ੍ਰਵਾਨ ਕਰਦੇ ਸਨ।
ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ chaudhry nand lal ਜੀ ਫਾਨੀ ਦੁਨੀਆ ਨੂੰ ਛੱਡ ਕੇ ਕੂਚ ਕਰ ਗਏ ਨੇ, ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਨੂੰ, ਖਾਸ ਤੌਰ ਤੇ ਹਲਕਾ ਬਲਾਚੌਰ ਨੂੰ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਔਰ ਇਸ ਘਾਟੇ ਦੀ ਭਰਪਾਈ ਕਰਨਾ ਆਉਂਦੇ ਭਵਿੱਖ 'ਚ ਬੜੀ ਹੀ ਮੁਸ਼ਕਲ ਹੋਏਗੀ। ਲੇਕਿਨ ਉਸ ਗੁਰੂ ਸਾਹਿਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਦੋਂ ਉਹਨਾਂ ਦਾ ਸੱਦਾ ਆ ਜਾਂਦਾ, ਇਨਸਾਨ ਨੂੰ ਜਾਣਾ ਪੈਂਦਾ। ਜਿਵੇਂ ਕਹਿੰਦੇ ਨੇ, ਰਾਣਾ ਰਾਉ ਨਾ ਕੂਰੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨਾ ਬੰਧੇ ਧੀਰ। ਅੱਜ ਜਿਸ ਮੈਨੂੰ ਪਤਾ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਉਹਨਾਂ ਦੇ ਸੰਸਕਾਰ ਮੌਕੇ ਇੱਥੇ ਪਹੁੰਚੀ ਸੀ ਔਰ ਇਸ ਹਾਲਾਤ ਵਿੱਚ ਜਦੋਂ ਕਿ ਲੋਕ ਸਭਾ ਦੀ ਚੋਣਾਂ ਸਿਰ ਦੇ ਉੱਤੇ ਨੇ, ਇਸ ਤਰ੍ਹਾਂ ਦੇ ਇਨਸਾਨ ਦਾ ਚਲੇ ਜਾਣਾ ਪਾਰਟੀ ਦੇ ਪੰਥ ਲਈ ਔਰ ਇਲਾਕੇ ਲਈ ਇੱਕ ਬਹੁਤ ਨਾ।
ਦੀ ਜਿਹੜੀ ਦੁੱਖ ਦੀ ਘੜੀ ਸਾਡੇ ਉੱਤੇ, ਸਾਰੇ ਪਰਿਵਾਰ 'ਤੇ ਪਈ ਹੈ, ਇਹ ਨਾ ਝੱਲਣ ਯੋਗ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਇਸ ਦੁੱਖ ਦੀ ਘੜੀ ਵਿੱਚ ਸਾਨੂੰ ਸਾਡੇ ਪਿਤਾ ਦੇ ਵਾਂਗ ਆਸ਼ੀਰਵਾਦ ਦੇ ਤੌਰ 'ਤੇ ਸਾਡੇ ਨਾਲ ਖੜ੍ਹੇ।